ਨਮਸਕਾਰ, ਮੈਂ ਡਾਕਟਰ ਇੰਦਰ, ਨਿਊਰੋਥੈਰੇਪਿਸਟ ਬਠਿੰਡਾ ਤੋਂ ਜੀ। ਆਪਣੇ ਕੋਲੇ ਦਸ ਪੰਦਰਾਂ ਦਿਨ ਪਹਿਲਾਂ ਇੱਕ ਪੇਸ਼ੈਂਟ ਆਏ ਸੀਗੇ, ਜਿਨ੍ਹਾਂ ਨੂੰ Fissure ਦੀ ਪ੍ਰੋਬਲਮ ਸੀਗੀ ਤੇ ਉਹਨਾਂ ਦੇ ਗੁਦਾ ਦਵਾਰ ਤੇ ਸੋਜ ਆ ਜਾਂਦੀ ਸੀ ਤੇ ਮਸਲ ਪਾੜਦੇ ਸੀ, ਜਿਹਨੂੰ ਕਹਿੰਦੇ ਨੇ ਆਪਾਂ ਪੰਜਾਬੀ ਚ ਬਿਆਈਆਂ ਬਿਆਈਆਂ ਹੁੰਦੀਆਂ ਸੀ ਉਹਨਾਂ ਤੇ ਜੀ। ਦਰਦ ਹੁੰਦਾ ਸੀ ਸੋਜ ਹੋ ਕੇ ਜੀ। ਪੇਸ਼ੈਂਟ ਨੂੰ ਪੁੱਛਦੇ ਹਾਂ ਆਪਾਂ ਕਿੱਦਾਂ ਰਿਸਪੌਂਸ ਹੈ ਨਾ। ਉਹਨਾਂ ਨੇ ਸਾਡੀ ਦਸ ਦਿਨ ਹੋ ਗਏ ਅੱਜ ਦਵਾਈ ਯੂਜ਼ ਕਰਦੇ, ਦੁਬਾਰੇ ਚੈੱਕਅਪ ਕਰਾਉਣ ਆਏ ਸੀ। ਹੁਣ ਤੱਕ ਤਾਂ ਬਹੁਤ ਵਧੀਆ ਰਿਸਪੌਂਸ ਹੈ ਜੀ, ਬਹੁਤ ਵਧੀਆ ਠੀਕ ਨੇ। ਬਿਆਈਆਂ ਵੀ ਪੱਟਣੋਂ ਹਟ ਗਈਆਂ ਤੇ ਸੋਜ ਵੀ ਆਉਣੋਂ ਹਟ ਗਈ। ਅੱਗੇ ਥੋੜਾ ਥੋੜਾ ਮਤਲਬ ਅੰਦਰ ਟਾਈਪ ਦਾ ਜਦੋਂ ਮਸਲ ਉਤਰਦੇ ਸੀ ਤਾਂ ਖੂਨ ਵੀ ਆਉਂਦਾ ਸੀ ਮਾੜਾ ਮਾੜਾ, ਉਹ ਵੀ ਹੁਣ ਬਹੁਤ ਠੀਕ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਕਿੱਥੋਂ ਆਏ ਹੋ ਸੰਜੀਵ ਜੀ?
ਮੈਂ ਬਠਿੰਡਾ ਹੀ।
ਬਠਿੰਡੇ ਤੋਂ, ਠੀਕ ਹੈ।
ਹਾਂਜੀ।
ਸਾਡੀ ਵੀਡੀਓ ਦੇਖ ਕੇ ਆਏ ਸੀ?
ਹਾਂਜੀ ਸਰ ਜੀ।
ਠੀਕ ਹੈ, ਠੀਕ ਹੈ। ਤੇ ਕੀ ਪ੍ਰੋਬਲਮ ਸੀ ਤੁਹਾਨੂੰ? Fissure ਦੀ ਪ੍ਰੋਬਲਮ ਸੀ ਹੈ ਨਾ?
Fissure ਦੀ ਪ੍ਰੋਬਲਮ।
ਤੇ ਇੱਕ ਤੁਹਾਡੇ ਮੌਕਾ ਜਿਹਾ ਸੀ ਵੀ ਥੱਲੇ ਜਿਹਾ ਨਾ, ਛੋਟਾ ਜਿਹਾ ਮਾਸ ਜਿਹਾ ਵੀ ਸੀਗਾ।
ਹਾਂਜੀ, ਹਾਂਜੀ, ਹਾਂਜੀ। ਹਾਂਜੀ।
ਹਾਂ, ਤੇ ਹੁਣ ਕਿਵੇਂ, ਠੀਕ ਹੋ?
ਹਾਂਜੀ।
ਹਾਂ, ਉਹ ਤੁਹਾਡਾ ਜਿਹੜਾ ਮੌਕਾ ਉਹ ਵੀ ਠੀਕ ਆ ਹੁਣ ਅੱਗੇ ਨਾਲੋਂ, ਹੈ ਨਾ?
ਹਾਂਜੀ।
ਤੇ ਉਹ Fissure ਦਾ ਜਿਹੜਾ ਉਹ ਵੀ ਠੀਕ।